ਜਿਹੜੀ ਜਨਹਿਤ ਸਮਿਤੀ ਹੈ, ਉਹ ਪਿਛਲੇ ਕਈ ਸਾਲਾਂ ਤੋਂ ਜਿਹੜਾ ਇਹ ਕੰਮ ਕਰਦੀ ਹੈ, ਇਹ ਪਟਿਆਲੇ ਲਈ ਬਹੁਤ ਸ਼ਲਾਘਾਯੋਗ ਕੰਮ ਨੇ। ਜਿੰਨਾ ਇਹ ਸੋਸ਼ਲ ਵਰਕ ਕਰਦੇ ਨੇ, ਸ਼ਾਇਦ ਕੋਈ ਵੀ ਇੰਨੀ ਸੰਸਥਾਵਾਂ ਇੰਨਾ ਕੰਮ ਨਹੀਂ ਕਰ ਰਹੀਆਂ ਜੋ ਇਹ ਕੰਮ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਕਿ ਵੀ ਜਿਹੜੇ ਇਹ ਐਜੂਕੇਸ਼ਨ ਬੱਚਿਆਂ ਲਈ ਐਡਾ ਵੱਡਾ ਐਫਰਟਸ ਕਰ ਰਹੇ ਨੇ, ਬੱਚਿਆਂ ਦੀਆਂ ਪੜ੍ਹਾਈ ਲਈ ਉਹਨਾਂ ਨੂੰ ਪੈਸੇ ਦੇ ਰਹੇ ਨੇ, ਇਹ ਬਹੁਤ ਵੱਡਾ ਕੰਮ ਹੈ। ਕਾਰਨ ਕੀ ਹੈ ਕਿ ਵੀ ਜੇ ਬੱਚੇ ਪੜ੍ਹਨਗੇ, ਅੱਗੇ ਉਹਨਾਂ ਦੀ ਤਰੱਕੀ ਹੋਏਗੀ, ਤਾਂ ਉਹ ਸਰਵਾਈਵ ਕਰ ਸਕਣਗੇ, ਹੈ ਨਾ? ਇਹਦੇ ਲਈ ਮੈਂ ਸ਼ਰਮਾ ਜੀ ਨੂੰ ਅਤੇ ਪ੍ਰੈਜ਼ੀਡੈਂਟ ਸਾਹਿਬ ਨੂੰ ਆਪਣੇ ਕਿਵੇਂ ਇੱਕ ਹੋਰ ਕਹਿਣਾ ਚਾਹੁੰਦਾ ਕਿ ਕੋਈ ਵੀ ਇਹੋ ਜਿਹੇ ਬੱਚੇ ਨੇ, ਤੁਸੀਂ ਸਾਡੀ ਜਿਹੜੀ ਸੇਵਾ ਲਾਉਣਾ ਚਾਹੋ, ਇਹਨਾਂ ਦੀਆਂ ਫੀਸ ਨੇ ਜਾਂ ਇਹਨਾਂ ਦੀ ਕੋਈ ਵੀ ਉਹ ਨੇ, ਅਸੀਂ ਆਪਣੀ ਟੀਮ ਕੰਨੀਓਂ, ਫਾਸਟਵੇ ਨੈਟ ਪਲੱਸ ਕੰਨੀਓਂ ਉਹਨਾਂ ਦੀ ਸਾਰੀ ਪੜ੍ਹਾਈ ਦਾ ਖਰਚਾ ਚੱਕਣ ਲਈ ਤਿਆਰ ਹਾਂ, ਜਦ ਇਹ ਕਹਿਣਗੇ ਕਿ ਵੀ ਆਹ ਬੰਦੇ। ਪਰ ਉਹ ਰੈਗੂਲਰ ਹੋਣਾ ਚਾਹੀਦਾ, ਬੱਚੇ ਦੀ ਕੁਆਲੀਫਿਕੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ, ਪੜ੍ਹਨ ਵਾਲਾ ਬੱਚਾ ਹੋਣਾ ਚਾਹੀਦਾ, ਉਹ ਵਿਅਰਥ ਨਹੀਂ ਹੋਣਾ ਚਾਹੀਦਾ। ਜੋ ਇਹ ਕਹਿਣਗੇ, ਅਸੀਂ ਇਹਨਾਂ ਦੇ ਨਾਲ ਹਾਂ ਅਤੇ ਜਲਦੀ ਸਾਨੂੰ ਦੇ ਦੇਣ ਲਿਸਟ, ਅਸੀਂ ਜਿੰਨੇ ਬੱਚੇ ਕਹਿਣਗੇ ਉਹ ਸਾਰੇ ਅਡੋਪਟ ਕਰ ਲਾਂਗੇ।
ਪੁਲਿਸ ਸਾਹਿਬ, ਆਪਣੇ ਪ- ਪੱਲੋਂ ਪੈਸੇ ਲਾ ਰਹੇ ਆ, ਲੋਕਾਂ ਦੀ ਵੀ ਸੇਵਾ ਕਰ ਰਹੇ ਆ, ਲੋਕਾਂ ਨੂੰ ਕੀ ਅਪੀਲ ਕਰੋਗੇ ਸੰਸਥਾ ਨਾਲ ਜੁੜਨ ਵਾਸਤੇ?
ਦੇਖੋ, ਜਿਹੜੇ ਪਟਿਆਲਾ ਸ਼ਹਿਰ ਵਾਸੀ, ਇਸ ਤੋਂ ਹੋਨੈਸਟ ਤੁਹਾਨੂੰ ਕੋਈ ਟੀਮ ਨਹੀਂ ਮਿਲ ਸਕਦੀ। ਇਹ ਇੱਕ ਜਰੀਆ ਹੀ ਹੁੰਦਾ ਕੋਈ ਵੀ ਸੇਵਾ ਕਰਨ ਲਈ। ਜੇ ਅੱਛੇ ਬੰਦੇ ਕੰਮ ਕਰ ਰਹੇ ਨੇ ਸ਼ਹਿਰ ਦੇ ਸੁਧਾਰ ਲਈ, ਅਤੇ ਆਪਾਂ ਸਾਰਿਆਂ ਨੂੰ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਸੰਸਥਾਵਾਂ ਕਈ ਚੱਲਦੀਆਂ ਨੇ ਅੱਛੀਆਂ, ਪਰ ਇਹ ਉਹਨਾਂ 'ਚੋਂ ਇੱਕ ਅੱਛੀ ਸੰਸਥਾ ਹੈ, ਜਿਹਦੇ ਨਾਲ ਆਪਾਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਮਿਲ ਕੇ ਆਮ ਜਿਹੜੇ ਗਰੀਬ ਲੋਕ ਨੇ, ਪੜ੍ਹਾਈ ਸਟੱਡੀ ਲਈ, ਹੈਲਥ ਲਈ ਜੋ ਆਪਾਂ ਬੈਸਟ ਕਰ ਸਕਦੇ ਹਾਂ, ਉਹ ਕੰਮ ਕਰਨੇ ਚਾਹੀਦੇ ਨੇ।
ਕੀ ਕਹਿਣਾ ਚਾਹੁੰਦੇ ਹੋ, ਜਨਹਿਤ ਸਮਿਤੀ ਵੱਲੋਂ ਅੱਜ ਇੱਕ ਬੱਚੇ ਦੀ ਫੀਸ ਦਿੱਤੀ ਗਈ ਤੇ ਰਾਸ਼ਨ ਦਿੱਤੇ ਗਏ ਤੇ ਟਰਾਈਸਾਈਕਲ ਵੀ ਦਿੱਤੀ ਗਈ?
ਜਨਹਿਤ ਸਮਿਤੀ ਵੱਲੋਂ ਟਾਈਮ ਟੂ ਟਾਈਮ ਸਾਡੇ ਜਿਹੜੇ ਨੀਡੀ ਪਰਸਨਸ ਨੇ ਸੁਸਾਇਟੀ ਦੇ, ਉਹਨਾਂ ਦੀ ਹੈਲਪ ਕਰਨ ਦੇ ਲਈ ਡਿਫਰੈਂਟ ਡਿਸਟ੍ਰੀਬਿਊਸ਼ਨ ਜਿਹੜੇ ਪ੍ਰੋਗਰਾਮਸ ਕੀਤੇ ਜਾਂਦੇ ਨੇ। ਔਰ ਅੱਜ ਜਿਹੜਾ ਇੱਕ ਹੈਂਡੀਕੈਪਡ ਜਿਹੜਾ ਵਿਅਕਤੀ ਸੀਗਾ, ਉਸ ਨੂੰ ਟਰਾਈਸਾਈਕਲ ਦਿੱਤੀ ਗਈ ਹੈ। ਇੱਕ ਸਟੂਡੈਂਟ, ਉਹਦੀ ਫੀਸ ਜਿਹੜੀ ਦਿੱਤੀ ਗਈ ਹੈ। ਔਰ ਇਸ ਦੇ ਨਾਲ ਨਾਲ ਜੋ ਅ, ਪੰਜ ਜਿਹੜੇ ਸਾਡੇ ਨੀਡੀ ਸੈਕਸ਼ਨ ਦੇ ਅ, ਵਿਅਕਤੀ ਸੀਗੇ, ਉਹਨਾਂ ਨੂੰ ਰਾਸ਼ਨ ਦਿੱਤਾ ਗਿਆ। ਔਰ ਇਸ ਢੰਗ ਦੇ ਨਾਲ ਡਿਫਰੈਂਟ ਫੀਲਡ ਦੇ ਅੰਦਰ ਜਨਹਿਤ ਸਮਿਤੀ ਕੰਮ ਕਰ ਰਹੀ ਹੈ, ਜਿਸ ਦੇ ਵਿੱਚ ਅਸੀਂ ਐਨਵਾਇਰਮੈਂਟ 'ਤੇ ਕੰਮ ਕਰ ਰਹੇ ਹਾਂ, ਟਰੀ ਪਲਾਂਟੇਸ਼ਨ ਔਰ ਬਾਰਾਦਰੀ ਦੇ ਅੰਦਰ ਚਿਲਡਰਨ ਪਾਰਕ ਜਿਹੜਾ ਹੈਗਾ ਉਸ ਦੀ ਮੇਨਟੇਨੈਂਸ ਔਰ ਹੋਰ ਵੇਰੀਅਸ ਜਿਹੜੇ ਪਾਰਕਸ ਨੇ ਉਹਨਾਂ ਦੀ ਮੇਨਟੇਨੈਂਸ ਕੀਤੀ ਜਾ ਰਹੀ ਹੈ। ਔਰ ਇਸ ਦੇ ਨਾਲ ਨਾਲ ਹੈਲਥ ਰਿਲੇਟਡ ਜਿਹੜੇ ਹੈਗੇ ਆ ਐਂਬੂਲੈਂਸਿਸ ਸਪਲਾਈ ਕੀਤੀਆਂ ਜਾ ਰਹੀਆਂ ਔਰ ਰਜਿੰਦਰਾ ਹਸਪੀਟਲ ਦੇ ਵਿੱਚ ਵੇਰੀਅਸ ਟਾਈਮਸ ਜਿਹੜੇ ਹੈਗੇ ਆ ਉਹ ਸਟ੍ਰੈਚਰਸ, ਵੀਲ ਚੇਅਰਸ ਔਰ ਮੈਡੀਸਨਸ ਜਿਹੜੀਆਂ ਹੈਗੀਆਂ ਦਿੱਤੀਆਂ ਜਾਂਦੀਆਂ ਨੇ ਔਰ ਐਜੂਕੇਸ਼ਨ ਦੀ ਫੀਲਡ ਦੇ ਅੰਦਰ ਕੰਮ ਕੀਤਾ ਜਾ ਰਿਹਾ ਇਸ ਢੰਗ ਦੇ ਨਾਲ। ਔਰ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜੋ ਫਾਸਟਵੇ ਦੇ ਐਮ ਡੀ ਸ਼੍ਰੀ ਵਿਕਾਸਪੁਰੀ ਜੀ, ਜਿਹੜੇ ਕਿ ਸਾਨੂੰ ਟਾਈਮ ਟੂ ਟਾਈਮ ਮਦਦ ਵੀ ਕਰਦੇ ਰਹਿੰਦੇ ਆ ਔਰ ਸਾਨੂੰ ਇੰਸਪਾਇਰ ਕਰਦੇ ਨੇ ਕਿ ਅਸੀਂ ਇਸ ਢੰਗ ਦੇ ਨਾਲ ਹੋਰ ਸਮਾਜ ਦੀ ਸੇਵਾ ਕਰ ਸਕੀਏ। ਔਰ ਇਹਨਾਂ ਨੇ ਅੱਜ ਜਿਹੜੀ ਅਸ਼ੋਰੈਂਸ ਵੀ ਦਿੱਤੀ ਹੈ, ਅਸੀਂ ਜਨਹਿਤ ਸਮਿਤੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਔਰ ਅਪੀਲ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਵਸਨੀਕ ਨੇ ਪਟਿਆਲੇ ਦੇ ਸਾਡੇ ਨਾਲ ਜੁੜਨ ਤਾਂ ਕਿ ਹੋਰ ਵਧੇਰੇ ਵਧੀਆ ਤਰੀਕੇ ਦੇ ਨਾਲ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ। Thank you.
Sir, ਮੈਂ ਮਨੋਜ ਸ਼ਰਮਾ, ਮੇਰੇ ਨਾਲ ਵਿਕਾਸਪੁਰੀ ਸਾਡੇ ਫਾਸਟਵੇ ਦੇ ਐਮ ਡੀ, ਸਾਡੇ ਪ੍ਰਧਾਨ ਜੀ ਗੌਤਮ ਜੀ, ਚਮਨ ਲਾਲ ਗਰਗ ਜੀ, ਜੈਨ ਸਾਹਿਬ, ਪ੍ਰਾਸ਼ਰ ਸਾਹਿਬ ਅਤੇ ਇੱਕ ਸੋਸ਼ਲ ਵਰਕਰ ਲਾਡੀ ਜੀ। ਇੱਕ ਅਸੀਂ ਅੱਜ ਟਰਾਈਸਾਈਕਲ ਦਿੱਤੀ ਹੈ ਹਸਨਪੁਰ ਦੇ ਜਿਨ੍ਹਾਂ ਦੀ ਸਪਾਈਨ ਰਾਡ ਇੰਜਰਡ ਹੋ ਗਈ ਸੀ, ਪਲੱਸ ਪੰਜ ਬੰਦਿਆਂ ਨੂੰ ਰਾਸ਼ਨ ਦਿੱਤਾ। ਇੱਕ ਬੇਟੀ ਜਸਮੀਨ ਕੌਰ ਨੂੰ ਅਸੀਂ ਦਸਵੀਂ ਓਪਨ ਦੀ ਫੀਸ ਦਿੱਤੀ ਹੈ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਜੇ ਸਾਡੇ ਪ੍ਰੋਜੈਕਟ ਚੱਲ ਰਹੇ ਆ ਮੈਡੀਕਲ ਦਾ, ਐਜੂਕੇਸ਼ਨ ਦਾ, ਪਲੱਸ ਪਲਾਂਟ ਹੈ ਸਾਡੀ, ਇਹਦੇ ਨਾਲ ਤੁਸੀਂ ਜੁੜੋ। ਜਿਹੜਾ ਅਮਾਊਂਟ ਡੋਨੇਟ ਕਰੋਗੇ, ਬੜੀ ਅੱਛੀ ਤਰ੍ਹਾਂ ਇਸ ਨੂੰ ਯੂਜ਼ ਕਰਾਂਗੇ ਅਤੇ ਹਮੇਸ਼ਾ ਹੀ ਸਾਡੀ ਕੋਸ਼ਿਸ਼ ਹੁੰਦੀ ਲੋਕਾਂ ਦੀ ਅਸੀਂ ਸੇਵਾ ਕਰ ਸਕੀਏ। ਅਤੇ ਮੈਂ ਇਹ ਰਿਕੁਐਸਟ ਕਰਾਂਗਾ ਲੋਕਾਂ ਨੂੰ ਵੀ ਸਾਡੇ ਨਾਲ ਤੁਸੀਂ ਜੁੜ ਕੇ ਅਸੀਂ ਲੋਕਾਂ ਦੀ ਮੈਕਸੀਮਮ ਜੇ ਹੈਲਪ ਕਰ ਸਕੀਏ। ਸੁਸਾਇਟੀ ਨੂੰ ਲੋੜ ਹੈ, ਸੁਸਾਇਟੀ ਦੀ ਹੈਲਪ ਕਰ ਸਕੀਏ।